ਸ੍ਰੀ ਸਾਹਿਬ ਪਾ ਕੇ ਅੰਮ੍ਰਿਤ ਛਕ ਕੇ ਆਂਡੇ ਖਾਣਾ ਕੀ ਸਹੀ ਆ? ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਤਸਵੀਰ ਵੱਲ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦੇ ਵਿੱਚ ਇੱਕ ਔਰਤ ਜੋ ਕਿ ਆਂਡਿਆਂ ਦੀ ਟਰੇ ਲੈ ਕੇ ਜਾਂਦੀ ਹੋਈ ਦਿਖਾਈ ਜਾਂਦੀ ਹੈ ਤੇ ਕਿਸੇ ਵਿਅਕਤੀ ਦੇ ਵੱਲੋਂ ਇਹ ਤਸਵੀਰ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਆ ਉਹ ਅਪਲੋਡ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਵੱਡੇ ਵੱਡੇ ਵਿਦਵਾਨਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਆ ਰੱਖੇ ਜਾ ਰਹੇ ਨੇ ਕਿ ਇਹ ਜਿਹੜੇ ਔਰਤ ਆ ਉਹ ਆਂਡੇ ਲੈ ਕੇ ਜਾ ਰਹੀ ਆ ਤੇ ਆਂਡੇ ਲੈ ਕੇ ਜਾਂਦੇ ਹੋਏ ਜਿਹੜਾ ਵਾ ਸ੍ਰੀ ਸਾਹਿਬ ਜਿਹੜਾ ਹੈ ਉਹ ਦਿਖ ਰਿਹਾ ਹੈ ਇਸ ਤਸਵੀਰ ਦੇ ਵਿੱਚ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਇਸ ਜਿਹੜੀ ਫੋਟੋ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਜ਼ਰੂਰੀ ਨਹੀਂ ਗਾ ਕਿ ਇਹ ਜੋ ਆਂਡਿਆਂ ਦੀ ਟਰੇ ਬੇਬੇ ਲੈ ਕੇ ਜਾ ਰਹੀ ਆ ਕਿ ਇਹ ਸਹੀ ਆ ਕਿ ਇਹਨਾਂ ਨੇ ਹੀ ਖਾਣੇ ਆ, ਇਹ ਕਿਸੇ ਹੋਰ ਦੇ ਲਈ ਵੀ ਲੈ ਕੇ ਜਾ ਸਕਦੇ ਆ। ਬਾਕੀ ਲੋਕ ਜਿਹੜਾ ਇਸ ਨੂੰ ਲੈ ਕੇ, ਤਸਵੀਰ ਨੂੰ ਲੈ ਕੇ ਆਪਦੇ ਕਾਫੀ ਜ਼ਿਆਦਾ ਗਲਤ ਗਲਤ ਰਾਏ ਦੇ ਰਹੇ ਨੇ, ਜੋ ਕਿ ਬਿਲਕੁਲ ਹੀ ਗਲਤ ਆ, ਤੇ ਜਿਸ ਵੱਲੋਂ ਇਹ ਤਸਵੀਰ ਅਪਲੋਡ ਕੀਤੀ ਗਈ ਆ ਉਸ ਨੂੰ ਵੀ ਇਹ ਤਸਵੀਰ ਅਪਲੋਡ ਨਹੀਂ ਕਰਨੀ ਚਾਹੀਦੀ ਸੀ। ਬਾਕੀ ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।